ਹੈਲੋ।
ਹਾਂਜੀ, ਕੌਣ?
ਸਰਦਾਰ ਗੁਰਦੀਪ ਸਿੰਘ ਜੀ ਗੱਲ ਕਰ ਰਹੇ ਹੈ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ। ਸੀਐਮ ਸਾਹਿਬ ਗੱਲ ਕਰਨਗੇ ਜੀ, ਪ੍ਰਕਾਸ਼ ਸਿੰਘ ਬਾਦਲ ਜੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਬੇਟਾ, ਤੁਹਾਨੂੰ ਬੇਨਤੀ ਹੈ ਕਿ ਮੇਰੀ ਮਦਦ ਕਰਨੀ।
ਹਾਂਜੀ।
ਕਿਵੇਂ ਕੋਈ ਗੱਲ, ਕੋਈ ਵੀ ਗਿਲਾ ਛੱਡ ਦਿਓ। ਹੁਣ ਮੇਰੀ ਜ਼ਾਤ ਦਾ ਸਵਾਲ ਹੈ, ਇੱਜ਼ਤ ਦਾ ਸਵਾਲ ਹੈ ਤੇ ਤੁਹਾਡੀ ਵੀ ਇੱਜ਼ਤ ਦਾ ਸਵਾਲ ਹੈ। ਕਿਵੇਂ ਕਰੋ ਕੋਈ ਗਲਤੀ ਕਿਵੇਂ?
ਉਹ ਤਾਂ ਅੰਕਲ ਜੀ ਠੀਕ ਹੈ, ਪਰ ਮੈਂ ਤਾਂ ਗੇੜੇ ਮਾਰ ਮਾਰ ਕੇ ਥੱਕ ਗਿਆ ਜੀ। ਪਿਛਲੇ 5 ਸਾਲ ਵੀ, ਪਹਿਲਾਂ ਵੀ ਉਦੋਂ ਕਿਹਾ ਸੀ ਵੀ ਆਹ ਮਿੱਡੂ ਖੇੜੇ ਵਾਲੇ ਲੋਕਲ ਸਾਨੂੰ ਇਹ ਖਰਾਬ ਕਰੀ ਜਾਂਦੇ, ਲੋਕਲ ਲੀਡਰ ਖਰਾਬ ਕਰੀ ਜਾਂਦੇ ਜੀ।
ਚਲੋ ਛੱਡੋ, ਹੁਣ ਜਿਹੜਾ ਹੋ ਗਿਆ ਹੋ ਗਿਆ।
ਹੈ ਜੀ।
ਹੁਣ ਤੁਸੀਂ ਹੁਣ ਸਾਰਾ ਭੁੱਲ ਕੇ ਤੇ ਮੈਂ ਤੁਹਾਨੂੰ ਆਪ ਬੇਨਤੀ ਕਰਦਾ ਤੇ ਮੇਰੀ ਮਦਦ ਕਰਨੀ। ਮੇਰੀ ਜ਼ਾਤ ਦਾ ਸਵਾਲ ਹੈ, ਹੁਣ ਹੋਰ ਨਾ ਸੋਚੋ ਕੋਈ।
ਠੀਕ ਹੈ ਜੀ।
ਪੱਕਾ ਵਾਅਦਾ?
ਹੈ ਜੀ।
ਪੱਕਾ ਵਾਅਦਾ ਕਰੋ, ਇਹ ਕੱਚੀ ਗੱਲ ਨਹੀਂ। ਕਾਕਾ, ਬਸ ਹੁਣ ਮੈਨੂੰ ਨਾ ਨਹੀਂ ਕਰਨਾ। ਤੁਹਾਡੇ ਬਾਪ ਅੰਕਲ ਜੀ ਆਖਿਆ ਤਾਂ ਅੰਕਲ ਜੀ ਦੀ ਲਾਜ ਵੀ ਰੱਖੋ ਨਾ।
ਨਹੀਂ ਜੀ, ਅਸੀਂ ਤਾਂ ਅੰਕਲ ਆਪਦੇ ਫਾਦਰ ਤੋਂ ਵੀ ਵੱਧ ਕੇ ਰਿਸਪੈਕਟ ਰਿਗਾਰਡ ਕਰਦੇ ਰਹੇ ਹਾਂ ਜੀ ਤੁਹਾਡਾ।
ਚਲੋ ਛੱਡੋ ਹੁਣ ਜਿਹੜੀ ਗੱਲ ਹੋ ਗਈ। ਹੁਣ ਕਰਨ ਹੁਣ ਮਦਈ ਬਣ ਕੇ ਕੱਲ ਤੋਂ ਕੰਮ ਕਰਨਾ ਬੇਟਾ। ਵਾਅਦਾ ਕਰੋ।
ਚਲੋ ਠੀਕ ਹੈ ਜੀ, ਕੋਈ
ਵਾਅਦਾ, ਪੱਕਾ ਵਾਅਦਾ?
ਕੋਈ ਨਹੀਂ ਜੀ, ਠੀਕ ਹੈ ਜੀ, ਕਰ ਰੱਖਾਂਗੇ ਜੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਨਹੀਂ, ਮੈਂ ਸਭ ਸਮਝਦਾ, ਮੈਨੂੰ ਤਾਂ ਪੱਕਾ ਵਾਅਦਾ ਕਰਦਾ ਤੇਰੇ ਨਾਲ।
ਚਲੋ ਕੋਈ ਨਹੀਂ, ਸੋਚਣ ਦਾ ਟਾਈਮ ਤਾਂ ਦਿਓ ਜੀ।
ਨਹੀਂ, ਮੈਂ ਦੱਸ, ਹੁਣ ਮੇਰਾ ਤਾਂ ਹਾਂ ਕਰਦੇ, ਫਿਰ ਆਪੇ ਸੋਚਦਾ ਜੀ। ਕੋਈ ਨਹੀਂ ਬੇਟਾ, ਕੋਈ ਗੱਲ ਨਹੀਂ, ਕੋਈ ਹਾਂਜੀ।
ਚਲੋ ਠੀਕ। ਠੀਕ ਹੈ ਜੀ, ਚਲੋ।
ਪੱਕਾ ਪੱਕਾ ਹੋ ਗਿਆ ਨਾ?
ਹਾਂਜੀ।
ਪਰ ਜੈਕਾਰਾ ਲਾ ਦਿਓ ਇੱਥੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ, thank you, ਬਹੁਤ ਮਿਹਰਬਾਨੀ।
ਓਕੇ।
ਹੈਲੋ।
ਹਾਂਜੀ, ਕੌਣ?
ਸਰਦਾਰ ਗੁਰਦੀਪ ਸਿੰਘ ਜੀ ਗੱਲ ਕਰ ਰਹੇ ਹੈ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ। ਸੀਐਮ ਸਾਹਿਬ ਗੱਲ ਕਰਨਗੇ ਜੀ, ਪ੍ਰਕਾਸ਼ ਸਿੰਘ ਬਾਦਲ ਜੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਬੇਟਾ, ਤੁਹਾਨੂੰ ਬੇਨਤੀ ਹੈ ਕਿ ਮੇਰੀ ਮਦਦ ਕਰਨੀ।
ਹਾਂਜੀ।
ਕਿਵੇਂ ਕੋਈ ਗੱਲ, ਕੋਈ ਵੀ ਗਿਲਾ ਛੱਡ ਦਿਓ। ਹੁਣ ਮੇਰੀ ਜ਼ਾਤ ਦਾ ਸਵਾਲ ਹੈ, ਇੱਜ਼ਤ ਦਾ ਸਵਾਲ ਹੈ ਤੇ ਤੁਹਾਡੀ ਵੀ ਇੱਜ਼ਤ ਦਾ ਸਵਾਲ ਹੈ। ਕਿਵੇਂ ਕਰੋ ਕੋਈ ਗਲਤੀ ਕਿਵੇਂ?
ਉਹ ਤਾਂ ਅੰਕਲ ਜੀ ਠੀਕ ਹੈ, ਪਰ ਮੈਂ ਤਾਂ ਗੇੜੇ ਮਾਰ ਮਾਰ ਕੇ ਥੱਕ ਗਿਆ ਜੀ। ਪਿਛਲੇ 5 ਸਾਲ ਵੀ, ਪਹਿਲਾਂ ਵੀ ਉਦੋਂ ਕਿਹਾ ਸੀ ਵੀ ਆਹ ਮਿੱਡੂ ਖੇੜੇ ਵਾਲੇ ਲੋਕਲ ਸਾਨੂੰ ਇਹ ਖਰਾਬ ਕਰੀ ਜਾਂਦੇ, ਲੋਕਲ ਲੀਡਰ ਖਰਾਬ ਕਰੀ ਜਾਂਦੇ ਜੀ।
ਚਲੋ ਛੱਡੋ, ਹੁਣ ਜਿਹੜਾ ਹੋ ਗਿਆ ਹੋ ਗਿਆ।
ਹੈ ਜੀ।
ਹੁਣ ਤੁਸੀਂ ਹੁਣ ਸਾਰਾ ਭੁੱਲ ਕੇ ਤੇ ਮੈਂ ਤੁਹਾਨੂੰ ਆਪ ਬੇਨਤੀ ਕਰਦਾ ਤੇ ਮੇਰੀ ਮਦਦ ਕਰਨੀ। ਮੇਰੀ ਜ਼ਾਤ ਦਾ ਸਵਾਲ ਹੈ, ਹੁਣ ਹੋਰ ਨਾ ਸੋਚੋ ਕੋਈ।
ਠੀਕ ਹੈ ਜੀ।
ਪੱਕਾ ਵਾਅਦਾ?
ਹੈ ਜੀ।
ਪੱਕਾ ਵਾਅਦਾ ਕਰੋ, ਇਹ ਕੱਚੀ ਗੱਲ ਨਹੀਂ। ਕਾਕਾ, ਬਸ ਹੁਣ ਮੈਨੂੰ ਨਾ ਨਹੀਂ ਕਰਨਾ। ਤੁਹਾਡੇ ਬਾਪ ਅੰਕਲ ਜੀ ਆਖਿਆ ਤਾਂ ਅੰਕਲ ਜੀ ਦੀ ਲਾਜ ਵੀ ਰੱਖੋ ਨਾ।
ਨਹੀਂ ਜੀ, ਅਸੀਂ ਤਾਂ ਅੰਕਲ ਆਪਦੇ ਫਾਦਰ ਤੋਂ ਵੀ ਵੱਧ ਕੇ ਰਿਸਪੈਕਟ ਰਿਗਾਰਡ ਕਰਦੇ ਰਹੇ ਹਾਂ ਜੀ ਤੁਹਾਡਾ।
ਚਲੋ ਛੱਡੋ ਹੁਣ ਜਿਹੜੀ ਗੱਲ ਹੋ ਗਈ। ਹੁਣ ਕਰਨ ਹੁਣ ਮਦਈ ਬਣ ਕੇ ਕੱਲ ਤੋਂ ਕੰਮ ਕਰਨਾ ਬੇਟਾ। ਵਾਅਦਾ ਕਰੋ।
ਚਲੋ ਠੀਕ ਹੈ ਜੀ, ਕੋਈ
ਵਾਅਦਾ, ਪੱਕਾ ਵਾਅਦਾ?
ਕੋਈ ਨਹੀਂ ਜੀ, ਠੀਕ ਹੈ ਜੀ, ਕਰ ਰੱਖਾਂਗੇ ਜੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਨਹੀਂ, ਮੈਂ ਸਭ ਸਮਝਦਾ, ਮੈਨੂੰ ਤਾਂ ਪੱਕਾ ਵਾਅਦਾ ਕਰਦਾ ਤੇਰੇ ਨਾਲ।
ਚਲੋ ਕੋਈ ਨਹੀਂ, ਸੋਚਣ ਦਾ ਟਾਈਮ ਤਾਂ ਦਿਓ ਜੀ।
ਨਹੀਂ, ਮੈਂ ਦੱਸ, ਹੁਣ ਮੇਰਾ ਤਾਂ ਹਾਂ ਕਰਦੇ, ਫਿਰ ਆਪੇ ਸੋਚਦਾ ਜੀ।
ਕੋਈ ਨਹੀਂ ਬੇਟਾ, ਕੋਈ ਗੱਲ ਨਹੀਂ, ਕੋਈ।
ਠੀਕ।
ਹਾਂਜੀ।
ਠੀਕ ਹੈ ਜੀ, ਚਲੋ।
ਪੱਕਾ ਪੱਕਾ ਹੋ ਗਿਆ ਨਾ?
ਹਾਂਜੀ ਹਾਂਜੀ ਹਾਂਜੀ।
ਪਰ ਜੈਕਾਰਾ ਲਾ ਦਿਓ ਇੱਥੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ, thank you, ਬਹੁਤ ਮਿਹਰਬਾਨੀ।
ਓਕੇ।